ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮੰਗੇ ਵਾਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ। ਤਾਂ ਇਸ ਘਰੋਂ ਮੇਰੀ ਦੂਜੀ ਵੀਡੀਓ ਆ ਜੀ। ਅੱਜ ਦੋ ਐਨੀਮਲ ਸੇਲ ਆ ਜੀ, ਦੋਨੇ ਹੀ ਗੱਭਣ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਆਜੋ ਜੀ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਦਿਆਲਾ ਬਾਈ, ਪਿੰਡ ਮੰਗੇ ਵਾਲਾ, ਤਹਿਸੀਲ ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
8695520281।
ਠੀਕ ਆ ਬਾਈ, ਜਿਹੜੀ ਪਹਿਲਾਂ ਵੀਡੀਓ ਪਾਈ ਸੀ ਆਪਾਂ ਦੋ ਗਾਈਆਂ ਦੀ, ਵਿਕ ਗਈ ਆ ਜੀ ਉਹ?
ਹਾਂ ਜੀ ਹਾਂ, ਉਹ ਤਾਂ ਅੱਧੇ ਘੰਟੇ 'ਚ ਵਿਕ ਗਈ।
ਅੱਧੇ ਘੰਟੇ 'ਚ ਵਿਕ ਗਈ। ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ। ਸੂਆ ਕਿੰਨਵਾਂ ਜੀ?
ਇਹ ਜੀ ਪਹਿਲਾ ਸੂਆ।
ਦੰਦੋਂ ਜੀ?
ਦੰਦਾਂ ਦੀ ਖੀਰੀ ਆ ਜੀ।
ਖੀਰੀ ਹੈ ਦੰਦਾਂ ਦੀ?
ਖੀਰੀ, ਪਹਿਲਣ ਵੈੜ।
ਚੈੱਕ ਕਰਵਾ ਦਾਂਗੇ ਜੀ?
ਹਾਂਜੀ ਹਾਂਜੀ।
ਠੀਕ ਆ ਬਾਈ, ਦਿਨ ਕਿੰਨੇ ਕਰਾ ਦਿੰਨੇ ਆ ਜੀ, ਤੋਰਨ ਲੱਗੇ ਕਰਾ ਦਿੰਨੇ ਆ।
ਚੈੱਕ ਆਪਾਂ ਕਰਾ ਹੀ ਦਿੰਨੇ ਹੁਣੇ। ਕੋਈ ਨੀ।
ਦਿਨ ਕਿੰਨੇ ਲੈਂਦੀ ਆ ਬਾਈ?
ਦਿਨ ਹਜੇ ਮਾਲਕ ਤਾਂ ਕਹਿੰਦੇ ਇੱਕ ਦੋ ਦਿਨ ਰਹਿੰਦੇ ਆ, ਵੱਧ ਵੀ ਲੈ ਸਕਦੀ ਹੈ।
ਵੱਧ ਵੀ, ਬਾਕੀ ਪਸ਼ੂ ਦਾ ਪਤਾ ਠੀਕ ਆ ਬਾਈ।
ਹਾਂ, ਰਾਤ ਹੀ ਆਈ ਮੇਰੇ ਕੋਲ ਇਹ। ਤੇ ਉਹ ਕਹਿੰਦੇ ਇੱਕ ਦੋ ਦਿਨ ਹੀ ਸਾਡੇ ਪੂਰੇ ਹੋਣ ਚ ਬਸ, 9 ਮਹੀਨੇ।
ਠੀਕ ਆ। ਤੇ ਦੁੱਧ ਕਿੰਨਾ ਕੁ ਪਾਜੂ ਬਾਈ?
ਦੁੱਧ ਬਾਈ ਮਾਲਕ ਤਾਂ ਕਹਿੰਦੇ ਸਾਡੀਆਂ ਵਹਿੜਾਂ ਪਹਿਲਣ ਸੂਏ 20 ਕਿਲੋ ਦੇ ਦਿੰਦੀਆਂ, ਆਪਾਂ ਤਾਂ 15 16 ਮੰਨ ਕੇ ਚੱਲਦੇ ਆ, 15 16।
15 16 ਮੰਨ ਕੇ ਲਈ ਆ।
ਹਾਂ।
ਅਗਲੇ ਜਿਹਨੇ ਲੈਣੀ ਉਹ ਆਪਦੀ ਸਮਝ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ ਜੀ।
ਉਹ ਆਪਦੀ।
ਜਿਹੜਾ ਵੀਰ ਆਊਗਾ, ਬਾਈ ਕਹਿੰਦਾ ਆਪਾਂ ਦੰਦ ਚੈੱਕ ਕਰਵਾ ਦਾਂਗੇ। ਥੋੜਾ ਜਿਹਾ ਨਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾਕੀ ਸੋਹਣੀ ਫੇਸ ਕੁਆਲਿਟੀ ਆ ਜੀ। ਕੱਦ ਕਾਠ ਤੇ ਵਜਨ ਦੀ ਚੰਗੀ ਆ। ਚਾਰ ਹੀ ਥਣ ਆ, ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲੇ। ਨੇੜੇ ਤੋਂ ਵੀ ਚੈੱਕ ਕਰਾ ਦਿੰਨੇ। ਮੋੜ ਲਿਆਈ ਵੀਰ। ਬਾਈ ਕਹਿੰਦਾ ਆਪਾਂ 15 16 ਮੰਨ ਕੇ ਲਈ ਆ। ਸੋਹਣੀ ਫੇਸ ਕੁਆਲਿਟੀ ਆ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ।
ਉਹ ਕਿਉਂ ਕਰਦੇ, ਕੈਮਰੇ ਤੋਂ ਬੜਾ ਡਰਦੀ ਆ।
ਥੋੜਾ ਜਿਹਾ ਕੈਮਰੇ ਤੋਂ ਡਰਦੇ ਵੀ। ਬੰਨ ਲਓ ਵੀਰ, ਕੋਈ ਗੱਲ ਨਹੀਂ ਜੀ।
ਆ ਜਾ, ਆ ਜਾ।
14 15 ਬਾਈ ਕਹਿੰਦਾ ਕਿਲੋ ਮੰਨ ਕੇ ਲਈ ਆ, ਬਾਕੀ ਪੈਸੇ ਤੁਸੀਂ ਲਾਉਣੇ ਆ, ਤੁਸੀਂ ਆਪਦੀ ਸਮਝ ਨਾਲ ਲੈਣੀ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ ਥਣ ਆ, ਦੇਖ ਸਕਦੇ ਹੋ।
ਲੈ ਠੰਡੀ ਠੰਡੀ ਸੀਲ ਆ, ਲੈ ਜੋ ਮਰਜ਼ੀ ਥਣ ਖਿੱਚੀ ਜਾ।
ਸੀਲ ਸਲੱਗ ਪੂਰੀ ਆ ਜੀ। ਲਓ ਜੀ, ਬਾਈ ਪੁੱਠੇ ਪਾਸੇ ਬਹਿ ਗਿਆ, ਸੀਲ ਸਲੱਗ ਪੂਰੀ ਆ। ਇਹਦਾ ਮੁੱਲ ਬਾਈ?
ਲੈ ਤੂੰ। ਇਹਦਾ ਮੁੱਲ ਦੇ ਦਾਂਗੇ 42,000 ਰੁਪਏ।
ਹੋ ਜੂ ਲੈਸ ਜੀ?
ਹਾਂਜੀ, ਲੈਸ ਹੋ ਜੂ।
ਠੀਕ ਆ।
ਹੁਣ ਜਿਵੇਂ ਮਰਜ਼ੀ ਬੈਠਾ ਰਹਿ।
ਠੀਕ ਹੈ ਜੀ।
ਲੱਤ ਨਹੀਂ ਚਾਹੀਦਾ, ਇਹਦਾ ਪਿੱਛੇ ਲੇਵਾ ਕੱਢਣਾ ਬਹੁਤ ਢਿੱਲਾ ਬਹੁਤ ਆ।
ਹਾਂਜੀ, ਇਹਦਾ ਮੁੱਲ ਬਾਈ 42,000 ਰੁਪਇਆ ਕਰਦੇ ਆ, ਬਾਕੀ ਬਾਈ ਕਹਿੰਦਾ ਲੈਸ ਕਰ ਦਾਂਗੇ ਉਹਦੇ ਚੋਂ, ਜਿਹਨੂੰ ਜਚੂਗੀ।
42,000।
ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਠੰਡੀ ਸੀਲ ਬਹੁਤ ਆ।
ਇਹਨੂੰ ਠਾ ਲਿਓ ਜੀ।
ਇਹ ਬਾਈ ਦੂਜਾ ਸੂਆ।
ਠੀਕ ਆ ਜੀ।
ਤੇ ਇਹ ਬਹਿੰਦੀ ਉੱਠਦੀ ਆ, ਸੂਗੀ ਹੁਣ।
ਇਹ ਸੂਗੀ, ਵੱਟ ਕਰੀ ਜਾਂਦੀ ਆ।
ਹਾਂ।
ਦੂਜਾ ਸੂਆ।
ਇਹ ਹੁਣੇ ਆਈ ਹਜੇ, ਟੈਂਪੂ ਤੋਂ ਲਾਹੀ ਆ।
ਘੰਟੇ ਤੀਕਰ ਸੂ ਪੂਗੀ, ਤਾਜੀ ਆਈ ਆ ਬਿਲਕੁਲ ਬਾਈ ਕੋਲ। ਤੋਰ ਕੇ ਦਿਖਾ ਦੇ ਵੀਰ, ਜਦੋਂ ਨੂੰ ਵੀਡੀਓ ਅਪਲੋਡ ਹੋਣੀ ਆ ਉਦੋਂ ਨੂੰ ਗਾਂ ਨੇ ਸੂ ਪੈਣਾ ਜੀ। ਬਾਕੀ ਕੱਦ ਕਾਠ ਤੇ ਵਜਨ ਦੀ ਇਹ ਵੀ ਚੰਗੀ ਆ ਜੀ, ਸੋਹਣਾ ਹਵਾਨਾ, ਥਣਾਂ ਦੇ ਸਾਈਜ਼ ਆਪਾਂ ਨੇੜੇ ਤੋਂ ਚੈੱਕ ਕਰਾ ਦਾਂਗੇ। ਮੋੜ ਲਈ ਵੀਰ।
ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ ਜੀ, ਚੰਗੇ ਕੱਦ ਕਾਠ ਦੀ ਆ। ਇਹਦਾ ਮੁੱਲ ਬਾਈ?
ਇਹਦਾ ਮੁੱਲ ਆਪਾਂ 65,000 ਰੁਪਏ ਦੇ ਦਿਆਂਗੇ।
ਹੋ ਜੂ ਲੈਸ ਜੀ?
ਹਾਂ, ਕੋਈ ਨਹੀਂ, ਮਾਣ ਤਾਨ ਕਰ ਦਿਆਂਗੇ, ਬਾਹਲਾ ਤਾਂ ਨਹੀਂ ਜਾਣੀ, ਮਾਣ ਤਾਨ ਕਰ ਦਿਆਂਗੇ।
ਥਣਾਂ ਦੀ ਓਕੇ ਆ ਬਾਈ?
ਥਣਾਂ ਦੀ ਓਕੇ ਆ, ਠੰਡੀ ਸੀਲ ਆ, ਜਿਵੇਂ ਮਰਜੀ।
ਠੀਕ ਆ ਜੀ, ਥਣਾਂ ਦੀ ਵੀ ਬਾਈ ਕਹਿੰਦਾ ਓਕੇ ਆ, ਸੀਲ ਸਲੱਗ ਵੀ
ਖਿੱਚ ਕੇ ਲਿਆ ਮੈਂ, ਕੱਲ ਹੀ ਲਈ ਆ, ਹੁਣੇ ਆਈ ਆ ਹਜੇ।
ਠੀਕ ਆ ਜੀ, ਹੁਣੇ ਹੀ ਉਤਰੀਆਂ ਹੀ ਆ ਗਾਈਆਂ। ਬਾਕੀ ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।